ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਬਣਾ ਰਹੇ ਆਪਾਂ ਮਿੱਸੀਆਂ ਰੋਟੀਆਂ ਤੇ ਚਟਣੀ ਆਪਾਂ ਨੇ ਕੁੱਟ ਲਈ ਆ ਤੇ ਹੁਣ ਆਪਾਂ ਬਣਾਉਣੇ ਆ ਸਵੇਰ ਦੀਆਂ ਮਿੱਸੀਆਂ ਰੋਟੀਆਂ। ਤੇ ਉੱਧਰ ਮੈਂ ਧਰ ਰੱਖਿਆ ਕੁੱਕਰ, ਨਾਲੇ ਤੇ ਇੱਧਰ ਮਿੱਸੀਆਂ ਰੋਟੀਆਂ ਲਾ ਰਹੀ ਹਾਂ ਤੇ ਉੱਧਰ ਬਣਾਉਂਗੀ ਮੈਂ ਸਬਜ਼ੀ। ਤੇ ਸਬਜ਼ੀ ਧੋ ਕੇ ਸਮਾਰ ਕੇ ਰੱਖਤੀ, ਉਹ ਤੁਹਾਨੂੰ ਦਿਖਾਉਂਦੇ ਆ। ਇੰਨੇ ਮੈਂ ਪੇੜੇ ਕਰਨ ਲੱਗ ਗਈ ਸੀਗੀ। ਮੈਂ ਕਿਹਾ ਚਟਣੀ ਕੁੱਟੀ ਅੱਜ ਸਵੇਰੇ ਤੇ ਅੱਜ ਮਿੱਸੀਆਂ ਲਾ ਲੈਣੀਆਂ, ਵਧੀਆ ਲੱਗਦੀਆਂ ਨੇ। ਥੋੜ੍ਹਾ ਜਿਹਾ ਦਹੀਂ ਵੀ ਪਿਆ, ਜੇ ਚਾਹ ਨਾਲ ਕਰਨੀ ਹੋਣੀ ਚਾਹ ਨਾਲ, ਨਹੀਂ ਦਹੀਂ ਨਾਲ। ਹੁਣ ਬਹੁਤ ਦਿਨ ਹੋ ਗਏ ਸੀਗੇ ਮਿੱਸੀਆਂ ਨਹੀਂ ਖਾਧੀਆਂ ਸੀ। ਮੈਂ ਕਿਹਾ ਅੱਜ ਸਵੇਰੇ ਸਵੇਰੇ ਮਿੱਸੀਆਂ ਲਾ ਲੈਣੀਆਂ ਹੈ ਨਾ, ਵਧੀਆ ਲੱਗਦੀਆਂ ਨੇ। ਅਤੇ ਸਬਜ਼ੀ ਹੈ ਨਹੀਂ ਸੀਗੀ, ਫਿਰ ਮਿੱਸੀਆਂ ਦਾ ਪ੍ਰੋਗਰਾਮ ਬਣ ਗਿਆ ਚਟਣੀ ਨਾਲ। ਉੱਧਰ ਮੈਂ ਸਬਜ਼ੀ ਨੂੰ ਤੜਕਾ ਲਗਾ ਦਿੰਦੀ ਹਾਂ, ਘੱਟ ਕਰਤਾ ਸੀਗਾ ਗੈਸ ਅਤੇ ਉਹਨੂੰ ਫੇਰ ਦਿਖਾਉਂਗੀ ਤੁਹਾਨੂੰ। ਪਹਿਲਾਂ ਆਪਾਂ ਲਾ ਲਈ ਇੱਧਰ ਰੋਟੀ ਅਤੇ ਇੱਧਰ ਮੈਂ ਟਾਕੀ ਖੋਲ੍ਹ ਲੈਂਦੀ ਹੁੰਦੀ ਹਾਂ ਫਿਰ, ਅਤੇ ਹਵਾ ਨਾ ਇੱਧਰ ਬਾਹਰ ਨਿਕਲ ਜਾਂਦੀ ਆ, ਵਧੀਆ ਆਉਂਦੀ ਆ। ਨਾਲੇ ਧੂੰਆਂ ਜਾਂ ਫਿਰ ਜਦੋਂ ਇਹ ਘਿਓ ਵਾਲੇ ਪਰੌਂਠੇ ਜਿਹੇ ਪੱਕਦੇ ਨੇ, ਫਿਰ ਇੱਧਰ ਨਿਕਲ ਜੂ ਬਾਹਰ ਨੂੰ, ਧੂੰਆਂ ਨਿਕਲ ਜਾਂਦਾ, ਉੱਧਰੋਂ ਹਵਾ ਆਈ ਜਾਂਦੀ ਨਾਲੇ ਨਾਲ ਦੀ ਨਾਲ, ਅਤੇ ਵਧੀਆ ਹੋ ਜਾਂਦੀ ਆ ਹੈ ਨਾ। ਅਤੇ ਚਲੋ ਜੀ, ਇੱਧਰ ਪਹਿਲਾਂ ਲਾਹੀਏ ਦੋ ਚਾਰ ਤਾਂ ਮੁੱਕਦੀਆਂ ਨਹੀਂ ਸਾਨੂੰ ਤਾਂ ਵੈਸੇ। ਫਿਰ ਨਾ ਮੈਂ ਦੋ ਚਾਰ ਵੱਧ ਲਾ ਲੈਂਦੀ ਹਾਂ, ਫਿਰ ਮੇਰੀਆਂ ਮਾਣੂਆਂ ਵੀ ਆ ਜਾਂਦੀਆਂ ਨੇ। ਅੱਜ ਰਾਤ ਵਾਲੀ ਰੋਟੀ ਹੈਗੀ ਨਹੀਂ ਸੀਗੀ, ਹੁਣ ਉਹ ਕਦੋਂ ਦੀਆਂ ਰੋਂਦੀਆਂ ਨੇ, ਕਹਿੰਦੀਆਂ ਰੋਟੀ ਦੇ ਦੇ ਮੰਮੀ, ਰੋਟੀ ਦੇ ਦੇ, ਨੰਨੀ ਵਾਂਗ ਨੰਨੂ ਵਾਂਗ ਰੋਟੀ ਦੇ ਦੇ। ਫਿਰ ਤਾਂ ਟਾਕੀ ਨਹੀਂ ਖੋਲ੍ਹਣ ਦਿੰਦੀਆਂ, ਇੱਥੇ ਆ ਕੇ ਬਹਿ ਜਾਂਦੀਆਂ ਨੇ। ਪਹਿਲਾਂ ਇੱਕ ਪਾ ਕੇ ਆਉਣੀ ਆ ਉਹਨਾਂ ਨੂੰ ਲਾ ਕੇ, ਫਿਰ ਆ ਕੇ ਟਾਕੀ ਖੋਲ੍ਹੀ ਆ, ਨਹੀਂ ਤਾਂ ਫਿਰ ਉਹ ਟਾਕੀ 'ਚ ਬਹਿ ਜਾਂਦੀਆਂ ਨੇ, ਔਖਾ ਹੋ ਜਾਂਦਾ ਫਿਰ, ਐਂ ਸਾਹ ਲੈਂਦੀਆਂ ਨੇ ਹੈ ਨਾ, ਫਿਰ ਵੀ ਜਾਨਵਰ ਆ। ਫਿਰ ਮੈਂ ਟਾਕੀ ਨਹੀਂ ਖੋਲ੍ਹਦੀ। ਸਵੇਰੀਆਂ ਬੈਠੀਆਂ ਸੀਗੀਆਂ ਉਰੇ ਜਦੋਂ ਮੈਂ ਚਾਹ ਬਣਾਈ ਆ। ਫਿਰ ਅੱਜ ਮੈਂ ਉਹ ਹੇਠਾਂ ਪਾਇਆ ਹੀ, ਹੇਠਾਂ ਪਾ ਕੇ ਫਿਰ ਉਹਨਾਂ ਨੂੰ ਅਤੇ ਪਹਿਲਾਂ ਰੋਟੀ ਪਾ ਕੇ ਆਈ ਹਾਂ, ਫਿਰ ਲੱਗੀ ਅੰਦਰ। ਫਿਰ ਵੀ ਉਹ ਲੱਗਦਾ ਨਾ ਜਾਨਵਰਾਂ ਦਾ। ਅਤੇ
ਇਹ ਟਰਾਲੀ ਇੱਕ ਤੁਹਾਨੂੰ ਵਿਖਾਉਂਦੇ ਆ। ਇਹ ਟਰਾਲੀ ਇਹਨਾਂ
ਫਿਰ ਮੈਂ ਹੁਣ ਪਹਿਲਾਂ ਬਾਹਰ ਪਾਇਆ ਮੈਂ ਰੋਟੀ, ਫਿਰ ਲਾ ਦੇਣੀ ਆਪਣੀਆਂ ਜਿਹੜੀਆਂ ਦੋ ਚਾਰ ਹੈਗੀਆਂ ਨੇ। ਚਲੋ ਵੱਧ ਵੀ ਲਾ ਦੇਣੀ ਆ, ਫਿਰ ਦੁਪਹਿਰੇ ਵੀ ਪਾ ਦੇਣੀ ਆ ਜੇ ਆ ਜਾਂਦੀਆਂ ਨੇ, ਫਿਰ ਨਹੀਂ ਸ਼ਾਮ ਨੂੰ ਪਾ ਦਾਂਗੇ, ਜੇ ਨਾ ਆਈਆਂ ਫਿਰ ਸ਼ਾਮ ਨੂੰ ਦੋ ਚਾਰ ਵੱਧੇ ਲਾ ਲੈਣੀਆਂ। ਚਲੋ ਜੀ, ਹੁਣ ਲਾ ਲਾਂ ਮੈਂ ਰੋਟੀ।
ਪਹਿਲਾਂ, ਸਬਜ਼ੀ ਨੂੰ ਤੜਕਾ ਫੇਰ ਲਾਵਾਂਗੇ। ਗੈਸ ਮੈਂ ਘੱਟ ਕਰਤਾ ਉੱਧਰ, ਉਹਦੇ ਕਰਕੇ ਗੈਸ ਘੱਟ ਕਰਤਾ। ਇੰਨੇ ਹੌਲੀ ਹੌਲੀ ਰਿੱਝੂ। ਸਮਾਨ ਕੋਰ ਧਰ ਕੇ ਰੱਖਤਾ, ਫਿਰ ਲਾ ਲਈ ਰੋਟੀ ਹੈ ਨਾ। ਅਤੇ ਲਓ ਜੀ, ਲਾਈਏ ਆਪਾਂ ਰੋਟੀ ਪਹਿਲਾਂ, ਸਬਜ਼ੀ ਫੇਰ ਦੇਖਾਂਗੇ। ਦੋ ਚਾਰ ਫੇਰ ਫੇਰ ਵੀ ਖਾ ਲੈਂਦੇ ਹੁੰਦੇ ਇੱਕ ਅੱਧੀ ਦੁਪਹਿਰੇ ਚਾਹ ਨਾਲ, ਚਟਣੀ ਨਾਲ ਖਾ ਲਾਂਗੇ। ਜੇ ਸਬਜ਼ੀ ਬਣ ਗਈ, ਸਬਜ਼ੀ ਨਾਲ ਖਾ ਲੈਣਗੇ, ਜੇ ਮਰਜ਼ੀ ਆ। ਅਤੇ ਮਿੱਸੀਆਂ ਰੋਟੀਆਂ ਚਲੋ ਜੀ ਲਾਈਏ, ਫਿਰ ਮਿਲਦੇ ਹਾਂ। ਅਤੇ ਲਓ ਜੀ, ਹੁਣ ਇੱਧਰ ਸਬਜ਼ੀ ਨੂੰ ਤੜਕਾ ਲਗਾ ਦਈਏ। ਇਹਦੇ 'ਚ ਪਾ ਲਿਆ ਅਦਰਕ, ਮੈਂ ਪਾ ਲਿਆ ਅਤੇ ਪਿਆਜ਼ ਪਾ ਲਿਆ ਹੈ ਨਾ, ਹਰੀ ਮਿਰਚ, ਸਾਰਾ ਕੁਛ ਪਾ ਲਿਆ। ਹੁਣ ਭੁੰਨ ਲਾਂ ਇਹਨੂੰ ਮੈਂ। ਰੋਟੀ ਲਾ ਕੇ ਰੱਖਤੀ, ਰੋਟੀ ਖਾਵਾਂਗੇ ਫੇਰ। ਮੈਂ ਉੱਧਰ ਸਬਜ਼ੀ ਕੱਟ ਕੇ ਰੱਖਤੀ, ਤੋਰੀਆਂ ਆਲੂ ਧੋ ਕੇ ਸਮਾਰ ਕੇ ਰੱਖਤੀ। ਇਹ ਕੁੱਟੀ ਸੀਗੀ ਆਪਾਂ ਨੇ ਚਟਣੀ, ਚਟਣੀ ਕੁੱਟ ਕੇ ਮੈਂ ਤੜਕਾ ਲਗਾ ਲਿਆ ਸੀਗਾ ਹੈ ਨਾ। ਅਤੇ ਬਰਫ਼ ਜੰਮੀ ਪਈ ਆ, ਹੁਣ ਠੰਡੀ ਹੋ ਗਈ ਹੈ, ਫਰਿੱਜ 'ਚ ਲਾਤੀ ਸੀਗੀ ਰਾਤ ਸਬਜ਼ੀ। ਲਓ ਜੀ, ਸਬਜ਼ੀ ਆਪਣੀ ਵਧੀਆ ਬਣ ਗਈ। ਤੋਰੀਆਂ ਦੇ ਵਿੱਚ ਪਾ ਲਏ ਸੀਗੇ ਆਲੂ। ਸਬਜ਼ੀ ਟੇਸਟੀ ਵਧੀਆ, ਬਹੁਤ ਵਧੀਆ। ਅਤੇ ਸਬਜ਼ੀ ਆਪਾਂ ਫਿਰ ਕੁੱਕਰ 'ਚ ਬਣਾ ਲੈਂਦੇ ਹਾਂ, ਵਧੀਆ ਘੁਲ ਜਾਂਦੀ ਆ। ਆਪਾਂ ਕੁੱਕਰ ਕਰਤਾ ਵਿਹਲਾ, ਇਹਦੇ ਵਿੱਚ ਕੱਢਤੀ ਆ ਹੈ ਨਾ। ਅਤੇ ਹੁਣ ਸ਼ਾਮ ਨੂੰ ਗਰਮ ਕਰ ਲਾਂਗੇ, ਨਾਲੇ ਨਾਲੇ ਜੇ ਸਾ ਸਵੇਰੇ ਬਚ ਗਈ ਖਾ ਲਾਂਗੇ, ਨਹੀਂ ਅੱਬਲਾ ਤਾਂ ਹੁਣ ਦੁਪਹਿਰੇ ਖਾਧੀ ਜਾਊਗੀ, ਖਾ ਲਈ ਅਤੇ ਸ਼ਾਮ ਨੂੰ ਖਾਧੀ ਜਾਊਗੀ, ਥੋੜ੍ਹੀ ਘਣੀ ਬਚੂਗੀ ਆਪਣੀ। ਚਲੋ ਜੀ, ਫੇਰ ਦੇਖਾਂਗੇ ਕੀ ਬਣਦਾ। ਚਲੋ ਜੀ, ਸਬਜ਼ੀ ਆਪਣੀ ਬਣ ਗਈ, ਹੁਣ ਢੱਕਦਾ ਇਹਨੂੰ ਮੈਂ ਥਾਲ ਨਾਲ, ਥਾਲ ਨਾਲ ਢੱਕਦਾ।
ਚੱਲ।
हो जाएगा अपना।
ਹੂੰ। ਦੋ ਹੋ ਜਾਣਗੇ।
हाँ, हो गया। अंकल जी इसी में हिला दो, धोए के फैला के रख दो इसी में। मैं मैं तो भर लेके आता हूँ, एक पंप बचाई का धो धा के फिर रख दो, भर ले जाएंगे।
ਹਾਂ, ਕੋਈ ਨਹੀਂ। ਠੀਕ।